ਬੀਤੇ ਦਿਨੀ ਅੰਮ੍ਰਿਤਸਰ ਦੇ ਸਲਾਮਾਬਾਦ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ ਸੀ ਤਾਂ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਸਾਹਮਣੇ ਆ ਗਿਆ ਜਦੋਂ ਇਸ ਮਾਮਲੇ ਦੇ ਵਿੱਚ ਕਤਲ ਕਰਨ ਵਾਲਿਆਂ ਨੇ ਵੱਡੇ ਖੁਲਾਸੇ ਕਰ ਦਿੱਤੇ ਕਿਹਾ ਜਾ ਰਿਹਾ ਸੀ ਕੁੜੀ ਨੂੰ ਛੇੜਨ ਕਰਕੇ ਹੀ ਕਤਲ ਕੀਤਾ ਗਿਆ ਸੀ ਤਾਂ ਦੂਜੇ ਪਾਸੇ ਪੁਲਿਸ ਨੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਚਾਰ ਦੋਸ਼ੀਆਂ ਨੂੰ ਜਿਸ ਦੇ ਵਿੱਚ ਵਿਅਕਤੀ ਉਸਦੀ ਪਤਨੀ ਤੇ ਉਸਦੇ ਮੁੰਡਾ ਅਤੇ ਕੁੜੀ ਨੂੰ ਗ੍ਰਿਫਤਾਰ ਕੀਤਾ ਦੱਸਿਆ ਜਾਂਦਾ ਹੈ ਕਿ ਜਿਸ ਵਿਅਕਤੀ ਦਾ ਕਤਲ ਕੀਤਾ ਗਿਆ ਉਹ ਜਿਹੜਾ ਕਿ ਪੁਛਾ ਦੇਣ ਦਾ ਕੰਮ ਕਰਦਾ ਸੀ ਤੇ ਇਸਦੀ ਪਤਨੀ ਤੇ ਜੀ ਬੇਟੀ ਦਾ ਇਲਾਜ ਕਰਨ ਦੇ ਨਾਮ ਦੇ ਉੱਤੇ ਇਹਨਾਂ ਦੇ ਉੱਤੇ ਗਲਤ ਅੱਖ ਰੱਖਦਾ ਸੀ ਤੇ ਜਦੋਂ ਵਿਅਕਤੀ ਨੂੰ ਪਤਾ ਲੱਗਿਆ ਤਾਂ ਉਸਨੇ ਉਸ ਨੂੰ ਘਰ ਬੁਲਾਇਆ ਤੇ ਉਸ ਤੋਂ ਬਾਅਦ ਉਸ ਦਾ ਜਿਹੜਾ ਕਿ ਤੇਜ਼ ਤਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਪੁਲਿਸ ਨੇ ਹੁਣ ਕਾਰਵਾਈ ਕੀਤੀ ਅਤੇ ਪੁੱਛਗਿੱਛ ਦੌਰਾਨ ਇਹ ਖੁਲਾਸਾ ਕੀਤਾ ਗਿਆ ਕਿ ਅਸੀਂ ਕਿਉਂ ਵਾਰਦਾਤ ਨੂੰ ਅੰਜਾਮ ਦਿੱਤਾ। ਹੋਰ ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਨੇ ਇਸ ਘਟਨਾ ਨੂੰ ਲੈ ਕੇ ਆਉਸ ਹੁੰਦੇ ਹਨ। ਇੱਕ ਇਨਸੀਡੈਂਟ 2 ਅਗਸਤ ਨੂੰ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਵਿਕੀ ਨਾਮਕ ਸ਼ਖਸ ਦਾ ਜਿਹੜਾ ਵਾ ਉਹ ਕਤਲ ਹੋਇਆ ਸੀਗਾ। ਜਿਸ ਦੀ ਇਨਫੋਰਮੇਸ਼ਨ ਜਦੋਂ ਐਸਐਟਐਸਲਾਮਾਬਾਦ ਨੂੰ ਮਿਲੀ ਤਾਂ ਇਸ ਤੇ ਵਰਕ ਕਰਦੇ ਆ ਉਹਨਾਂ ਨੇ ਇਸ ਤੇ ਐਫਆਈਆਰ ਨੰਬਰ 233 ਦੋ 1252 ਜਿਹੜੀ ਅੰਡਰ ਸੈਕਸ਼ਨ 103 ਨੇ 61235 ਪੀਐਨਐਸ ਦੇ ਵਿੱਚ ਜਿਹੜੀ ਦਰਜ ਕੀਤੀ ਗਈ ਇਸ ਨੂੰ ਅਮਲ ਦੇ ਵਿੱਚ ਲਿਆਉਂਦਿਆਂ ਜਿਹੜਾ ਇਸ ਦੀ ਮਰਨ ਵਾਲੇ ਦੀ ਮ੍ਰਿਤਕ ਦੀ ਜਿਹੜੀ ਮਦਰ ਦੇ ਬਿਆਨ ਦੇਤੇ ਮਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਜਿਹੜਾ ਮਕਦਮਾ ਇਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਇਹਦੇ ਵਿੱਚ ਨਾਮਿਨੇਟ ਹੋਏ ਸੀਗੇ ਨਰਿੰਦਰ ਕੁਮਾਰ ਉਸ ਦਾ ਬੇਟਾ ਪਾਵਿਕ ਖੰਨਾ ਤੇ ਉਸ ਦੀ ਵਾਈਫ ਗੋਰੀ ਤੇ ਇੱਕ ਉਹਦੀ ਪੁੱਤਰੀ ਜਿਹੜੀ ਆ ਉਹ ਇਸ ਮਕਦਮੇ ਵਿੱਚ ਨਾਮਿਨੇਟ ਹੋਈਆਂ ਸੀਗੇ ਇਹ ਜਿਹੜਾ ਮ੍ਰਿਤਕ ਆ ਇਹ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਜਿਹੜਾ ਆਪਾਂ ਥੋੜੇ ਇਲਾਜ ਜਾਂ ਕਿਸੇ ਨੂੰ ਕੋਈ ਪਰੇਸ਼ਾਨ ਹੋਵੇ ਤਾਂ ਉਸ ਤੇ ਸੰਬੰਧੀ ਜਿਹੜਾ ਕੋ ਤਾੰਤ੍ਰਿਕ ਜਾਂ ਥੋੜੀ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਇਹ ਜਿਹੜੀ ਇਸ ਨਿਰਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਝ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾਸ ਹਾਰਾ ਲੈ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਕਿ ਮੈਂ ਇਹਨਾਂ ਨੂੰ ਜਿਹੜਾ ਦਿਮਾਗੀ ਪਰੇਸ਼ਾਨੀਆਂ ਜਾਂ ਜੋ ਵੀ ਇਹਨਾਂ ਦੇ ਉੱਤੇ ਲਾਮਤ ਆ ਉਹ ਮੈਂ ਠੀਕ ਕਰ ਦੂੰਗਾ ਉਸ ਦੇ ਬਹਾਨੇ ਨੇ ਇਹਨਾਂ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਗਲਤ ਨਿਗਾਰਕਨੀ ਸ਼ੁਰੂ ਕਰ ਦਿੱਤੀ ਜਦੋਂ ਇਸ ਨੂੰ ਨਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿਕੀ ਨੂੰ ਆਪਣੇ ਘਰ ਬੁਲਾਇਆ ਘਰ ਬੁਲਾ ਕੇ ਜਦੋਂ ਇਸ ਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾੜੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰ ਰਿਹਾ ਉਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਰਵਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਦੇ ਵਿੱਚ ਜਿਹੜੇ ਚਾਰੇ ਦੋਸ਼ੀ ਨੇ ਇਹ اسلامਾਬਾਦ ਪੁਲਿਸ ਵੱਲੋਂ ਸਾਡੇ ਐਸਐਚਓ ਜਸਬੀਰ ਸਿੰਘ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਮੌਕੇ ਤੇ ਜਿਹੜਾ ਹਥਿਆਰ ਵਰਤਿਆ ਗਿਆ ਉਹ ਵੀ ਜਿਸ ਨਾਲ ਮਰਡਰ ਹੋਇਆ ਉਹ ਵੀ ਜਿਹੜਾ ਇਸ ਦੇ ਵਿੱਚ ਬਰਾਮਦ ਕਰ ਲਿਆ ਗਿਆ ਇਸ ਨੂੰ ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਤਵਦੀਸ਼ ਸਾਡੇ ਵੱਲੋਂ ਜਾਰੀ ਹੈ ਮਾੜੀ ਆਦਤ ਰੱਖਣ ਦੀ ਸਿਰੇ ਉਹਨਾਂ ਨੂੰ ਸ਼ੱਕ ਹੈਗਾ ਸੀ ਕਿ ਵੈਸੇ ਵੀ ਕੋਈ ਕਲਿਨਿਕਲ ਰਿਲੇਸ਼ਨ ਨਹੀਂ ਥੇ ਇਹਦੇ ਵਿੱਚ ਇਹ ਜਿਹੜਾ ਜਦੋਂ ਇਸ ਗੱਲ ਦੇ ਜਿਹੜੇ ਪਿੰਕਿਆ ਇਸਰ ਆਪਣੇ ਨਰਿੰਦਰ ਕੁਮਾਰ ਨੂੰ ਲੱਗੀ ਤਾਂ ਇਸ ਨੂੰ ਇਹ ਸ਼ੱਕ ਸੀਗਾ ਵੀ ਇਹ ਮੇਰੀ ਜਿਹੜੀ ਲੜਕੀ ਅਤੇ ਮੇਰੀ ਘਰ ਵਾਲੀ ਤੇ ਮਾੜੀ ਨਿਗਾਹ ਰੱਖਦਾ ਹੈ ਇਹ ਉਹਨਾਂ ਦੇ ਪਿੱਛੇ ਵੀ ਜਾਂਦਾ ਹੈ ਇਹ ਜਿੱਦਾਂ ਵੈਸ਼ਨੋ ਦੇਵੀ ਪਿੱਛੇ ਜੇ ਗਏ ਸੀਗਾ ਤੇ ਉਸ ਦੇ ਵਿੱਚ ਵੀ ਇਹਨੂੰ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਜਿਹੜਾ ਵਾ ਵੈਸ਼ਨੋ ਦੇਵੀ ਤੱਕ ਗਿਆ ਵਾ ਤੇ ਉਸ ਇਵਜ ਦੇ ਵਿੱਚ ਜਿਹੜਾ ਇਹਨੂੰ ਬੁਲਾ ਕੇ ਤੇ ਉਸ ਨੂੰ ਮਾੜਦੇ ਕਾਤ ਪਤਾ ਪਤਾ ਦੱਸ ਦਿੱਤਾ ਗਿਆ ਸਿਰ ਤਕਰੀਬਨ ਕਿੰਨੇ ਲੋਕਾਂ ਵੱਲੋਂ ਇਹ ਸਵਾਰਦਾ ਦਾ ਅਨੁਮਾਨ ਦਿੱਤਾ ਗਿਆ ਇਹ ਚਾਰ ਲੋਕਾਂ ਦੀ ਇਸ ਦੇ ਵਿੱਚ ਅਰੈਸਟ ਹੋਈ ਹੈ ਜਿਸ ਦੇ ਵਿੱਚ ਉਸੇ ਪਰਿਵਾਰ ਦੇ ਚਾਰੇ ਜੀ ਨੇ ਉਹ ਉਸ ਦਾ ਨਰਿੰਦਰ ਕੁਮਾਰ ਉਸ ਦਾ ਬੇਟਾ ਉਸ ਦੀ ਬੇਟੀ ਤੇ ਪਲੱਸ ਉਸ ਦੀ ਵਾਈਫ ਜਿਹੜੇ ਉਸ ਵੇਲੇ ਮੌਕੇ ਤੇ ਇਸ ਵਾਰ ਦਾ ਵੇਲੇ ਉੱਤੇ ਹਾਰਾ ਦੱਸ ਸਰ ਸੋਦਾ ਦੇ ਕਿ ਇਸ ਮੁਕ ਰਿਪੋਰਟ ਸੋਦਾ ਦੇ ਕਿ ਇਸ ਮਾਮਲੇ ਦੇ ਵਿੱਚ ਚਾਰ ਦੋਸ਼ੀ ਨਰਿੰਦਰ ਕੁਮਾਰ ਉਸ ਦੀ ਪਤਨੀ ਬੇਟਾ ਤੇ ਬੇਟੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਨੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕਿਉਂਕਿ ਜਿਸ ਲੜਕੇ ਦਾ ਕਤਲ ਕੀਤਾ ਗਿਆ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਰੇ ਪਰਿਵਾਰ ਦੇ ਖਿਲਾਫ ਮਾਮਲਾ ਦਰਜ ਕਰਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅੱਗੇ ਪੁਲਿਸ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਹਕੀਕਤ ਤੇ ਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ